ਦੇਖੋ, ਜਿਹੜੀ ਤੁਸੀਂ ਸ਼ਿਵਾਜੀ ਮਹਾਰਾਜ ਦੀ ਮੂਰਤੀ ਦੇਖ ਰਹੇ ਨੇ, ਆਪਾਂ 350 ਸਾਲਾ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ ਮਨਾ ਰਹੇ ਹੈਗੇ ਹਾਂ, ਤਾਂ ਉਸ ਦੇ ਰਿਲੇਟਿਡ ਸ਼ਿਵਾਜੀ ਮਹਾਰਾਜ ਦੀ ਮੂਰਤੀ ਬਣਾਈ ਹੈ। ਇਹ ਵਿਸ਼ਵ ਦੀ ਪਹਿਲੀ ਇਦਾਂ ਦੀ ਮੂਰਤੀ ਹੈ ਜਿਹੜੀ ਕਿ ਤਿੰਨ ਐਕਸਪ੍ਰੈਸ਼ਨ ਸ਼ੋ ਕਰਦੀ ਹੈ ਤੇ ਪੂਰੀ ਦੀ ਪੂਰੀ ਮੂਰਤੀ ਗਰਾਸ ਨਾਲ ਬੁਣ ਕੇ ਬਣੀ ਹੋਈ ਹੈ। ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਕਲਰ ਇਸਤੇਮਾਲ ਨਹੀਂ ਹੁੰਦਾ।
ਅੱਛਾ, ਇਸ ਨੂੰ ਜਦੋਂ ਅਸੀਂ ਬਾਰੀਕੀ ਦੇ ਨਾਲ ਦੇਖ ਪਾ ਰਹੇ ਹਾਂ, ਇਸ ਦੇ ਨੇਲ, ਇੱਥੋਂ ਤੱਕ ਕਿ ਜੋ ਰਿੰਗ ਪਾਈ ਹੋਈ ਹੈ, ਜੋ ਤੁਸੀਂ ਇਹਨਾਂ ਦੀ ਪਗੜੀ ਬਣਾਈ ਹੋਈ ਹੈ, ਇੱਥੋਂ ਤੱਕ ਕਿ ਜੋ ਇਹਨਾਂ ਦੇ ਤੁਸੀਂ ਫੁੱਟਵੇਅਰ ਬਣਾਏ ਹੋਏ, ਸਭ ਕੁਝ ਗ੍ਰਾਸ ਦੇ ਨਾਲ ਬਣਾਇਆ ਹੈ।
ਸਭ ਕੁਝ ਘਾਹ ਹੈ ਜੀ।
ਤੇ ਇਹਨੂੰ ਤੁਸੀਂ ਬੁਣਿਆ ਕਿਵੇਂ?
ਹੱਥਾਂ ਨਾਲ। ਕਹਿੰਦੇ ਆ ਨਾ, ਬੰਦਾ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਬੜਾ ਇੰਟਰਸਟਿੰਗ ਹੈ। ਮੇਰੇ ਸਹਿਯੋਗੀ ਜਿਹੜੇ ਨੇ, ਉਹਨਾਂ ਨੂੰ ਵੀ ਮੈਂ ਇਸ ਚਰਚਾ ਦੇ ਵਿੱਚ ਸ਼ਾਮਲ ਕਰ ਲੈਂਦੀ ਹਾਂ, ਨਿਸ਼ਾ, ਰਾਸ਼ੀ, ਤਮੰਨਾ, ਕਿਉਂਕਿ ਉਹ ਵੀ ਤੁਹਾਡੇ ਸਵਾਲ ਪੁੱਛਣਗੇ, ਕਿਉਂਕਿ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਦਿਮਾਗ ਦੇ ਵਿੱਚ ਆਉਂਦੇ ਆ। ਆਮ ਸ਼ੋਰ ਉਹਨਾਂ ਦੇ ਵੀ ਦਿਮਾਗ 'ਚ ਬਹੁਤ ਸਾਰੇ ਸਵਾਲ ਆ ਰਹੇ ਹੋਣਗੇ ਕਿ ਆਖਿਰ ਇਸ ਨੂੰ ਕਿਸ ਤਰ੍ਹਾਂ ਤੁਸੀਂ ਤਿਆਰ ਕੀਤਾ ਹੈ। ਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਸ ਦੀ ਵਿਸ਼ੇਸ਼ਤਾ ਬਾਰੇ ਜ਼ਰੂਰ ਦੱਸੋ, ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਇਹਨਾਂ ਦੀਆਂ ਮੁੱਛਾਂ, ਦਾੜੀ ਜਿਹੜੀ ਹੈ ਉਹ ਤੁਸੀਂ ਬਣਾਈ ਹੈ, ਉਹ ਹਲਕੀ ਜੀ ਡਾਰਕ ਕਲਰ ਦੀ ਹੈ, ਬਲੈਕ ਕਲਰ ਦੀ ਹੈ, ਪਰ ਜਿਹੜੀ ਮਾਲਾ ਬਣਾਈ ਹੈ, ਇਹ ਸਭ ਕੁਝ ਗ੍ਰਾਸ ਦੇ ਨਾਲ ਬਣਾਇਆ ਗਿਆ ਹੈ। ਜੋ ਇਹਨਾਂ ਦੇ ਤੁਸੀਂ ਕਹਿ ਸਕਦੇ ਹਾਂ ਕਿ ਸਿਹਾਸਨ, ਉਹ ਵੀ ਗ੍ਰਾਸ ਦੇ ਨਾਲ?
ਬਿਲਕੁਲ, ਟੋਟਲੀ ਸਾਰਾ ਗਰਾਸ ਦੇ ਨਾਲ ਹੈ। ਜਿਹੜੀ ਤੁਸੀਂ ਆਈਜ਼ ਦੇਖ ਰਹੇ ਹੈ, ਦਾੜੀ ਦੇਖ ਰਹੇ ਹੋ ਜਾਂ ਮਾਲਾ ਦੇਖ ਰਹੇ ਹੋ, ਸਾਰਾ ਘਾਹ ਦੇ ਨਾਲ ਹੀ ਬਣਿਆ ਹੋਇਆ ਹੈ। ਸਪੈਸ਼ਲੀ ਜੋ ਸ਼ਿਵਾਜੀ ਮਹਾਰਾਜ ਹੈਗੇ ਨੇ, ਇਹਨਾਂ ਦੀ ਜਿਹੜੀ ਮਾਲਾ ਹੈਗੀ ਹੈ ਉਹ ਘਾਹ ਦੇ ਨਾਲ ਬਣੀ ਹੋਈ ਹੈ। ਇਹਦੇ ਵਿੱਚ ਜਿਹੜੀ ਥ੍ਰੈਡ ਹੈ ਉਹ ਵੀ ਘਾਹ ਦੀ ਹੈ ਤੇ ਮੋਸਟਲੀ ਇਹਨਾਂ ਦਾ ਇੱਕ ਅਲੱਗ ਹੀ ਫੇਸ ਦਾ ਪੈਟਰਨ ਹੈ, ਜਿਹਦੇ ਕਰਕੇ ਇਹਨਾਂ ਦੇ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨ ਨੇ ਉਹ ਚੇਂਜ ਹੋ ਜਾਂਦੇ ਆ।
ਤੁਸੀਂ ਦੱਸ ਵੀ ਰਹੇ ਸੀ, ਇਸ ਨੂੰ ਕਿਸੇ ਦੇ ਨਾਲ ਕੰਪੇਅਰ ਕਰ ਰਹੇ ਸੀਗੇ, ਤੇ ਪਹਿਲਾਂ ਵੀ ਕਦੇ ਸਾਡੇ ਦੇਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਐਵੇਂ ਦੀ ਕੋਈ ਮੂਰਤੀ ਬਣੀ ਹੈ ਜੋ ਐਕਸਪ੍ਰੈਸ਼ਨ ਦਿੰਦੀ ਹੋਵੇ?
ਦੇਖੋ, ਮੋਸਟ ਆਫ ਅੱਜਕੱਲ ਇਹ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਸ਼ਿਵਾਜੀ ਮਹਾਰਾਜ ਦੀ ਮੂਰਤੀ, ਕਿਉਂਕਿ ਇਹਨੂੰ ਮੋਨਾਲੀਸਾ ਪੇਂਟਿੰਗ ਨਾਲ ਕੰਪੇਅਰ ਕਰਿਆ ਜਾ ਰਿਹਾ, ਕਿਉਂਕਿ ਮੋਨਾਲੀਸਾ ਇੱਕ ਇਦਾਂ ਦੀ ਪੇਂਟਿੰਗ ਹੈਗੀ ਹੈ ਜਿਹਦੇ ਫੇਸ ਐਕਸਪ੍ਰੈਸ਼ਨ ਥੋੜੇ ਚੇਂਜ ਹੋ ਜਾਂਦੇ ਆ। ਜੇ ਅਸੀਂ ਸਾਹਮਣੇ ਤੋਂ ਉਹਨਾਂ ਨੂੰ ਦੇਖਦੇ ਹਾਂ ਮੋਨਾਲੀਸਾ ਪੇਂਟਿੰਗ ਨੂੰ, ਤਾਂ ਉਹ ਸਮਾਈਲ ਕਰਦੇ ਦਿਖਦੇ ਨੇ। ਜਦ ਆਪਾਂ ਉਹਨੂੰ ਸਾਈਡ ਐਂਗਲ ਤੋਂ ਦੇਖਦੇ ਨੇ ਤਾਂ ਉਹਨਾਂ ਦੀ ਜਿਹੜੀ ਸਮਾਈਲ ਹੈ ਉਹ ਥੋੜੀ ਫਿੱਕੀ ਪੈ ਜਾਂਦੀ ਹੈ। ਉਸੇ ਤਰ੍ਹਾਂ ਸ਼ਿਵਾਜੀ ਮਹਾਰਾਜ ਦਾ ਜੋ ਇਹ ਸਟੈਚੂ ਬਣਿਆ ਹੋਇਆ ਹੈ, ਇਹਦੇ ਤਿੰਨ ਐਕਸਪ੍ਰੈਸ਼ਨ ਸ਼ੋ ਹੁੰਦੇ ਨੇ। ਜਿਵੇਂ ਆਪਾਂ ਫਰੰਟ ਤੋਂ ਦੇਖਦੇ ਹਾਂ ਤਾਂ ਇੱਕ ਕੂਲ ਐਂਡ ਕਾਮ ਇਹਨਾਂ ਦਾ ਨੇਚਰ ਲੱਗਦਾ। ਜਦ ਫੋਰਹੈਡ ਤੋਂ ਆਪਾਂ ਇਹਨਾਂ ਤੇ ਲਾਈਟ ਪਾਉਂਦੇ ਹਾਂ ਤਾਂ ਇਹਨਾਂ ਦਾ ਇੱਕ ਐਗਰੈਸਿਵ ਨੇਚਰ ਨਿਕਲ ਕੇ ਬਾਹਰ ਆਉਂਦਾ ਹੈ। ਤੇ ਅਗਰ ਆਪਾਂ ਸ਼ੋਲਡਰਸ ਤੋਂ ਇਹਨਾਂ ਨੂੰ ਦੇਖਦੇ ਹੈਗੇ ਆ ਦੋਨੋਂ ਐਂਗਲਸ ਤੋਂ, ਤਾਂ ਲਾਈਟ ਸਮਾਈਲ ਕਰਦਾ ਹੋਇਆ ਇਹਨਾਂ ਦਾ ਚਿਹਰਾ ਉੱਭਰ ਕੇ ਸਾਹਮਣੇ ਆਉਂਦਾ ਹੈ। ਦੇਖੋ, ਜਿਹੜੀ ਤੁਸੀਂ ਸ਼ਿਵਾਜੀ ਮਹਾਰਾਜ ਦੀ ਮੂਰਤੀ ਦੇਖ ਰਹੇ ਨੇ, ਆਪਾਂ 350 ਸਾਲਾ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ ਮਨਾ ਰਹੇ ਹੈਗੇ ਹਾਂ, ਤਾਂ ਉਸ ਦੇ ਰਿਲੇਟਿਡ ਸ਼ਿਵਾਜੀ ਮਹਾਰਾਜ ਦੀ ਮੂਰਤੀ ਬਣਾਈ ਹੈ। ਇਹ ਵਿਸ਼ਵ ਦੀ ਪਹਿਲੀ ਇਦਾਂ ਦੀ ਮੂਰਤੀ ਹੈ ਜਿਹੜੀ ਕਿ ਤਿੰਨ ਐਕਸਪ੍ਰੈਸ਼ਨ ਸ਼ੋ ਕਰਦੀ ਹੈ ਤੇ ਪੂਰੀ ਦੀ ਪੂਰੀ ਮੂਰਤੀ ਗਰਾਸ ਨਾਲ ਬੁਣ ਕੇ ਬਣੀ ਹੋਈ ਹੈ। ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਕਲਰ ਇਸਤੇਮਾਲ ਨਹੀਂ ਹੁੰਦਾ।
ਅੱਛਾ, ਇਸ ਨੂੰ ਜਦੋਂ ਅਸੀਂ ਬਾਰੀਕੀ ਦੇ ਨਾਲ ਦੇਖ ਪਾ ਰਹੇ ਹਾਂ, ਇਸ ਦੇ ਨੇਲ, ਇੱਥੋਂ ਤੱਕ ਕਿ ਜੋ ਰਿੰਗ ਪਾਈ ਹੋਈ ਹੈ, ਜੋ ਤੁਸੀਂ ਇਹਨਾਂ ਦੀ ਪਗੜੀ ਬਣਾਈ ਹੋਈ ਹੈ, ਇੱਥੋਂ ਤੱਕ ਕਿ ਜੋ ਇਹਨਾਂ ਦੇ ਤੁਸੀਂ ਫੁੱਟਵੇਅਰ ਬਣਾਏ ਹੋਏ, ਸਭ ਕੁਝ ਗ੍ਰਾਸ ਦੇ ਨਾਲ ਬਣਾਇਆ ਹੈ।
ਸਭ ਕੁਝ ਘਾਹ ਹੈ ਜੀ।
ਤੇ ਇਹਨੂੰ ਤੁਸੀਂ ਬੁਣਿਆ ਕਿਵੇਂ?
ਹੱਥਾਂ ਨਾਲ।
ਕਹਿੰਦੇ ਆ ਨਾ, ਬੰਦਾ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਬੜਾ ਇੰਟਰਸਟਿੰਗ ਹੈ। ਮੇਰੇ ਸਹਿਯੋਗੀ ਜਿਹੜੇ ਨੇ, ਉਹਨਾਂ ਨੂੰ ਵੀ ਮੈਂ ਇਸ ਚਰਚਾ ਦੇ ਵਿੱਚ ਸ਼ਾਮਲ ਕਰ ਲੈਂਦੀ ਹਾਂ, ਨਿਸ਼ਾ, ਰਾਸ਼ੀ, ਤਮੰਨਾ, ਕਿਉਂਕਿ ਉਹ ਵੀ ਤੁਹਾਡੇ ਸਵਾਲ ਪੁੱਛਣਗੇ, ਕਿਉਂਕਿ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਦਿਮਾਗ ਦੇ ਵਿੱਚ ਆਉਂਦੇ ਆ। ਆਮ ਸ਼ੋਰ ਉਹਨਾਂ ਦੇ ਵੀ ਦਿਮਾਗ 'ਚ ਬਹੁਤ ਸਾਰੇ ਸਵਾਲ ਆ ਰਹੇ ਹੋਣਗੇ ਕਿ ਆਖਿਰ ਇਸ ਨੂੰ ਕਿਸ ਤਰ੍ਹਾਂ ਤੁਸੀਂ ਤਿਆਰ ਕੀਤਾ ਹੈ। ਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਸ ਦੀ ਵਿਸ਼ੇਸ਼ਤਾ ਬਾਰੇ ਜ਼ਰੂਰ ਦੱਸੋ, ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਇਹਨਾਂ ਦੀਆਂ ਮੁੱਛਾਂ, ਦਾੜੀ ਜਿਹੜੀ ਹੈ ਉਹ ਤੁਸੀਂ ਬਣਾਈ ਹੈ, ਉਹ ਹਲਕੀ ਜੀ ਡਾਰਕ ਕਲਰ ਦੀ ਹੈ, ਬਲੈਕ ਕਲਰ ਦੀ ਹੈ, ਪਰ ਜਿਹੜੀ ਮਾਲਾ ਬਣਾਈ ਹੈ, ਇਹ ਸਭ ਕੁਝ ਗ੍ਰਾਸ ਦੇ ਨਾਲ ਬਣਾਇਆ ਗਿਆ ਹੈ। ਜੋ ਇਹਨਾਂ ਦੇ ਤੁਸੀਂ ਕਹਿ ਸਕਦੇ ਹਾਂ ਕਿ ਸਿਹਾਸਨ, ਉਹ ਵੀ ਗ੍ਰਾਸ ਦੇ ਨਾਲ?
ਬਿਲਕੁਲ, ਟੋਟਲੀ ਸਾਰਾ ਗਰਾਸ ਦੇ ਨਾਲ ਹੈ। ਜਿਹੜੀ ਤੁਸੀਂ ਆਈਜ਼ ਦੇਖ ਰਹੇ ਹੈ, ਦਾੜੀ ਦੇਖ ਰਹੇ ਹੋ ਜਾਂ ਮਾਲਾ ਦੇਖ ਰਹੇ ਹੋ, ਸਾਰਾ ਘਾਹ ਦੇ ਨਾਲ ਹੀ ਬਣਿਆ ਹੋਇਆ ਹੈ। ਸਪੈਸ਼ਲੀ ਜੋ ਸ਼ਿਵਾਜੀ ਮਹਾਰਾਜ ਹੈਗੇ ਨੇ, ਇਹਨਾਂ ਦੀ ਜਿਹੜੀ ਮਾਲਾ ਹੈਗੀ ਹੈ ਉਹ ਘਾਹ ਦੇ ਨਾਲ ਬਣੀ ਹੋਈ ਹੈ। ਇਹਦੇ ਵਿੱਚ ਜਿਹੜੀ ਥ੍ਰੈਡ ਹੈ ਉਹ ਵੀ ਘਾਹ ਦੀ ਹੈ ਤੇ ਮੋਸਟਲੀ ਇਹਨਾਂ ਦਾ ਇੱਕ ਅਲੱਗ ਹੀ ਫੇਸ ਦਾ ਪੈਟਰਨ ਹੈ, ਜਿਹਦੇ ਕਰਕੇ ਇਹਨਾਂ ਦੇ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨ ਨੇ ਉਹ ਚੇਂਜ ਹੋ ਜਾਂਦੇ ਆ।
ਤੁਸੀਂ ਦੱਸ ਵੀ ਰਹੇ ਸੀ, ਇਸ ਨੂੰ ਕਿਸੇ ਦੇ ਨਾਲ ਕੰਪੇਅਰ ਕਰ ਰਹੇ ਸੀਗੇ, ਤੇ ਪਹਿਲਾਂ ਵੀ ਕਦੇ ਸਾਡੇ ਦੇਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਐਵੇਂ ਦੀ ਕੋਈ ਮੂਰਤੀ ਬਣੀ ਹੈ ਜੋ ਐਕਸਪ੍ਰੈਸ਼ਨ ਦਿੰਦੀ ਹੋਵੇ?
ਦੇਖੋ, ਮੋਸਟ ਆਫ ਅੱਜਕੱਲ੍ਹ ਇਹ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਸ਼ਿਵਾਜੀ ਮਹਾਰਾਜ ਦੀ ਮੂਰਤੀ, ਕਿਉਂਕਿ ਇਹਨੂੰ ਮੋਨਾਲੀਸਾ ਪੇਂਟਿੰਗ ਨਾਲ ਕੰਪੇਅਰ ਕਰਿਆ ਜਾ ਰਿਹਾ, ਕਿਉਂਕਿ ਮੋਨਾਲੀਸਾ ਇੱਕ ਇੱਦਾਂ ਦੀ ਪੇਂਟਿੰਗ ਹੈਗੀ ਹੈ ਜਿਹਦੇ ਫੇਸ ਐਕਸਪ੍ਰੈਸ਼ਨ ਥੋੜ੍ਹੇ ਚੇਂਜ ਹੋ ਜਾਂਦੇ ਆ। ਜੇ ਅਸੀਂ ਸਾਹਮਣੇ ਤੋਂ ਉਹਨਾਂ ਨੂੰ ਦੇਖਦੇ ਹਾਂ ਮੋਨਾਲੀਸਾ ਪੇਂਟਿੰਗ ਨੂੰ, ਤਾਂ ਉਹ ਸਮਾਈਲ ਕਰਦੇ ਦਿਖਦੇ ਨੇ। ਜਦ ਆਪਾਂ ਉਹਨੂੰ ਸਾਈਡ ਐਂਗਲ ਤੋਂ ਦੇਖਦੇ ਨੇ ਤਾਂ ਉਹਨਾਂ ਦੀ ਜਿਹੜੀ ਸਮਾਈਲ ਹੈ ਉਹ ਥੋੜ੍ਹੀ ਫਿੱਕੀ ਪੈ ਜਾਂਦੀ ਹੈ। ਉਸੇ ਤਰ੍ਹਾਂ ਸ਼ਿਵਾਜੀ ਮਹਾਰਾਜ ਦਾ ਜੋ ਇਹ ਸਟੈਚੂ ਬਣਿਆ ਹੋਇਆ ਹੈ, ਇਹਦੇ ਤਿੰਨ ਐਕਸਪ੍ਰੈਸ਼ਨ ਸ਼ੋ ਹੁੰਦੇ ਨੇ। ਜਿਵੇਂ ਆਪਾਂ ਫਰੰਟ ਤੋਂ ਦੇਖਦੇ ਹਾਂ ਤਾਂ ਇੱਕ ਕੂਲ ਐਂਡ ਕਾਮ ਇਹਨਾਂ ਦਾ ਨੇਚਰ ਲੱਗਦਾ। ਜਦ ਫੋਰਹੈਡ ਤੋਂ ਆਪਾਂ ਇਹਨਾਂ ਤੇ ਲਾਈਟ ਪਾਉਂਦੇ ਹਾਂ ਤਾਂ ਇਹਨਾਂ ਦਾ ਇੱਕ ਐਗਰੈਸਿਵ ਨੇਚਰ ਨਿਕਲ ਕੇ ਬਾਹਰ ਆਉਂਦਾ ਹੈ। ਤੇ ਅਗਰ ਆਪਾਂ ਸ਼ੋਲਡਰਸ ਤੋਂ ਇਹਨਾਂ ਨੂੰ ਦੇਖਦੇ ਹੈਗੇ ਆ ਦੋਨੋਂ ਐਂਗਲਸ ਤੋਂ, ਤਾਂ ਲਾਈਟ ਸਮਾਈਲ ਕਰਦਾ ਹੋਇਆ ਇਹਨਾਂ ਦਾ ਚਿਹਰਾ ਉੱਭਰ ਕੇ ਸਾਹਮਣੇ ਆਉਂਦਾ ਹੈ।